ਕਰਾਂਗੇ ਤੇ ਹੋਰ ਵੀ ਪੰਜਾਬ ਦੇ ਇੱਕ ਦੋ ਵਿਸ਼ਿਆਂ ਉਹਨਾਂ ਤੇ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ ਅੱਜ। ਤਾਂ ਚਲਦੇ ਹਾਂ ਸਿੱਧਾ, ਸਾਡੇ ਨਾਲ ਜੁੜਿਆ ਸਾਡੇ ਸਹਿਯੋਗੀ ਮਾਨਸਾ ਤੋਂ ਰਜਿੰਦਰ ਸਿੰਘ ਜੀ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ ਵੀ ਆਖਰੇ ਕੀ ਮਸਲਾ ਸਾਰਾ। ਰਜਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਸਰ ਸਵੇਰ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਐਮਐਲਏ ਹੈਨਰੀ ਦਾ ਨਾਮ ਆ ਰਿਹਾ ਵੀ ਉਹਨਾਂ ਨੇ ਇਹ ਵਾਲਾ ਡਰਾਫਟ ਰੱਖ ਦਿੱਤਾ ਹੈ, ਯਾਨੀ ਸੰਧਵਾਂ ਸਾਹਿਬ ਨੂੰ WhatsApp ਕਰ ਦਿੱਤਾ ਹੈ।
ਹਾਂਜੀ, ਦੇਖੋ, ਜਿਹੜਾ ਇਹ ਇਹਨਾਂ ਨੇ ਮਤਲਬ ਇੱਕ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਵਿਧਾਨ ਸਭਾ ਦੇ ਵਿੱਚ ਉਹ ਤੇ ਚਰਚਾ ਹੋਵੇ, ਜਿਹੜਾ ਬਹੁਤ ਹੀ ਮਤਲਬ ਸਰਾਹਾਯੋਗ ਕਦਮ ਹੈ ਇੱਕ।
ਜੀ ਜੀ
ਇਹ ਦੂਰਅੰਦੇਸ਼ੀ ਹੈ ਹੈਨਰੀ ਸਾਹਿਬ ਦੀ, ਕਿਉਂਕਿ ਉਹਨਾਂ ਦੇ ਪਿਤਾ ਜੀ, ਸ਼ਾਇਦ ਉਹਨਾਂ ਦਾ ਨਾਮ ਅਵਤਾਰ ਸਿੰਘ ਹੈਨਰੀ ਸੀ, ਉਹ ਵੀ ਕਾਫੀ ਮਤਲਬ ਚਰਚਿਤ ਚਿਹਰਾ ਸੀ ਉਹਨਾਂ ਦੇ, ਮਤਲਬ ਇਸ ਕਰਕੇ ਇਹ ਵੀ ਇੱਕ ਚਰਚਿਤ ਚਿਹਰਾ ਬਣ ਗਏ ਨੇ। ਜਿਹੜਾ ਇਹਨਾਂ ਨੇ ਇਸ ਤਰ੍ਹਾਂ ਦਾ ਸਰਕਾਰ ਦੇ ਸਾਹਮਣੇ ਕਾਨੂੰਨ ਬਣਾਉਣ ਦਾ ਇੱਕ ਸੁਝਾਅ ਰੱਖਿਆ, ਇਹ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਜਿਹੜੀ ਆਬਾਦੀ ਹੈ ਉਹ ਧਰਤੀ ਦੇ ਹਿਸਾਬ ਨਾਲ ਕਾਫੀ ਵੱਧ ਗਈ ਹੈ। ਇਸ ਕਰਕੇ ਮਤਲਬ ਇਸ ਤਰ੍ਹਾਂ ਦੀ ਸੋਚ ਬਦਲਣ ਦਾ ਜਿਹੜਾ ਉਪਰਾਲਾ ਕੀਤਾ ਹੈਨਰੀ ਸਾਹਿਬ ਨੇ, ਉਹ ਵਾਕਈ ਮਤਲਬ ਸ਼ਲਾਘਾਯੋਗ ਹੈ।
ਸਹੀ ਗੱਲ ਕਹਿ ਰਹੇ ਹੋ ਕਿ ਤੁਸੀਂ, ਸਰਕਾਰਾਂ ਦਾ ਇੱਧਰ ਕੋਈ ਧਿਆਨ ਵੀ ਨਹੀਂ ਹੈ। ਤੇ ਪਹਿਲਾਂ ਕੁਝ ਸਮੇਂ ਪਹਿਲਾਂ ਹਾਂ ਸਰਕਾਰਾਂ ਵੱਲੋਂ ਇੱਕ ਸਲੋਗਨ ਦਿੱਤਾ ਗਿਆ ਸੀ, ਹਮ ਦੋ ਹਮਾਰੇ ਦੋ ਅੱਛੇ, ਲੇਕਿਨ ਉਸ ਤੇ ਕੰਮ ਨਹੀਂ ਹੋਇਆ। ਤਾਂ ਇਹ ਕਾਨੂੰਨ ਆਉਣ ਦੇ ਨਾਲ ਸ਼ਾਇਦ ਜਦੋਂ ਲੋਕਾਂ ਨੂੰ ਲੱਗਿਆ ਵੀ ਸਾਨੂੰ ਜੁਰਮਾਨਾ ਹੋਏਗਾ ਤਾਂ ਲੋਕ, ਡਾਕਟਰ ਸਾਹਿਬ, ਲੱਗਦਾ ਨਹੀਂ ਆਪੇ ਆਪ ਡਰ ਕੇ ਪਿੱਛੇ ਹਟਣਗੇ?
ਹਾਂਜੀ, ਦੇਖੋ, ਹਟਣਾ ਤਾਂ ਚਾਹੀਦਾ। ਇੱਕ ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਸਰਕਾਰੀ ਨੌਕਰੀ ਵਾਲਾ ਜਿਹੜਾ ਸਿਸਟਮ ਹੈ ਉਹਦੇ ਤੇ ਵਿਚਾਰ ਕੀਤਾ ਜਾਊਗਾ ਵੀ ਨੌਕਰੀ ਦੇਣੀ ਹੈ ਜਾਂ ਨਾ ਦੇਣੀ ਹੈ ਇਸ ਬੰਦੇ ਨੂੰ।
ਜੀ।
ਤੇ ਦੂਸਰੀ ਗੱਲ ਇਹ ਹੈ ਵੀ ਉਹਨੂੰ ਸਬਸਿਡੀਆਂ, ਉਹਦੇ ਘਰੇ ਸਬਸਿਡੀ ਵਾਲਾ ਸਿਲੰਡਰ ਦੇ ਕੇ ਜਾਣਾ ਜਾਂ ਨਾ ਜਾਣਾ, ਮਤਲਬ ਇਸ ਤਰ੍ਹਾਂ ਦਾ। ਤੇ ਹੋਰ ਜਿਹੜੇ ਕਾਫੀ ਕੰਮ ਨੇ ਸਰਕਾਰ ਵੱਲੋਂ ਜਿਹੜਾ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹ ਸਹੂਲਤਾਂ ਬੰਦ ਕਰਨ ਦਾ ਵੀ ਸੁਝਾਅ ਦਿੱਤਾ ਹੈਨਰੀ ਸਾਹਿਬ ਨੇ, ਮਤਲਬ ਤਾਂ ਕਿ ਜਿਹੜਾ ਇਸ ਨੂੰ ਕੰਟਰੋਲ, ਪਾਪੂਲੇਸ਼ਨ ਨੂੰ ਕੰਟਰੋਲ ਕੀਤਾ ਜਾ ਸਕੇ ਤੇ ਜਿਹੜੇ ਮਤਲਬ ਰਹਿੰਦੀ ਦੁਨੀਆ ਇੱਥੇ ਉਹ ਮਤਲਬ ਆਪਣਾ ਜਿਹੜਾ ਜੀਵਨ ਪੱਧਰ ਹੈ ਉਹ ਮਤਲਬ ਇੰਟਰਨੈਸ਼ਨਲ ਪੱਧਰ ਤੇ ਆਪਣੀ ਜ਼ਿੰਦਗੀ ਜਿਉ ਸਕਣ।
ਤੁਹਾਡੀ ਤੁਹਾਡੀ ਗੱਲ ਤੇ ਆ ਜਾਨਾ ਕਿ ਹੈਨਰੀ ਸਾਹਿਬ ਨੇ ਇਹ ਵੀ ਉਹਦੇ ਵਿੱਚ ਰੱਖਿਆ ਹੈ ਬਿੱਲ ਦੇ ਵਿੱਚ ਵੀ ਜਿਹੜੇ ਕੋਲ ਦੋ ਬੱਚੇ ਹੋਣਗੇ, ਯਾਨੀ ਕਿ ਮੱਧਮ ਵਰਗ ਜਿਹੜੇ ਕਿ ਉਹ ਪਾਲਣਾ ਕਰਨਗੇ, ਜਿਨ੍ਹਾਂ ਕੋਲ ਦੋ ਬੱਚੇ ਹੋਣਗੇ, ਉਹਨੂੰ ਕੈਸ਼ ਸਬਸਿਡੀ ਦਿੱਤੀ ਜਾਏਗੀ, ਹਰ ਮਹੀਨੇ ਉਹਨੂੰ ਕੈਸ਼ ਮਿਲਿਆ ਕਰੇਗਾ ਸਰਕਾਰ ਦੇ ਵੱਲੋਂ।
ਹਾਂਜੀ, ਉਹਨਾਂ ਨੇ ਰੱਖਿਆ ਇਹ ਵੀ ਜਿਹੜਾ ਮਤਲਬ ਦੋ ਬੱਚੇ ਪਰਿਵਾਰ ਦੇ ਵਿੱਚ ਪੈਦਾ ਕਰੂਗਾ ਉਹਦੀ ਥੋੜੀ ਜਿਹੀ ਮਾਲੀ ਮਦਦ ਕੀਤੀ ਜਾਣੀ ਚਾਹੀਦੀ ਹੈ, ਤੇ ਜਿਹੜੇ ਐਸਸੀ ਨਾਲ ਸੰਬੰਧਿਤ ਨੇ, ਬੀਸੀ ਨੇ, ਉਹਨਾਂ ਦੀ ਉਦੋਂ ਜ਼ਿਆਦਾ ਮਦਦ ਕੀਤੀ ਜਾਣੀ ਚਾਹੀਦੀ ਹੈ, ਤੇ ਨੌਕਰੀਆਂ ਦੇ ਵਿੱਚ ਵੀ ਉਹਨਾਂ ਨੂੰ ਪ੍ਰੈਫਰ ਦਿੱਤੀ ਜਾਣੀ ਚਾਹੀਦੀ ਹੈ। ਇਸ ਕਰਕੇ ਮਤਲਬ ਕਾਫੀ ਜਿਹੜੇ ਉਹਦੇ ਸੁਝਾਅ ਨੇ ਮਤਲਬ ਉਹ ਮਹੱਤਵਪੂਰਨ ਨੇ। ਇਹ ਸਬਸਿਡੀਆਂ ਖਾਸ ਕਰਕੇ ਇਹ ਹੈ ਵੀ ਸਬਸਿਡੀਆਂ ਖਤਮ ਕੀਤੀਆਂ ਜਾਣਗੀਆਂ ਤਾਂ ਕਿ ਲੋਕ ਨੇ ਜਿਹੜੇ ਇਸ ਪਾਸੇ ਜਾਗਰਤ ਹੋਣ, ਕਿਉਂ ਜਾਗਰਤ ਤਾਂ ਪਹਿਲਾਂ ਤੋਂ ਹੋਏ ਨੇ, ਪਰ ਗੱਲ ਕਰ ਜਿਹੜੇ ਪ੍ਰਵਾਸੀ ਰਹਿੰਦੇ ਨੇ ਇੱਥੇ ਪੰਜਾਬ ਦੇ ਵਿੱਚ, ਉਹ ਜਾਗਰਤ ਹੋਣ ਦੀ ਬਜਾਏ ਆਪਣੀ ਮਤਲਬ ਜਿਹੜੀ ਸਟਰੈਂਥ ਹੈ ਉਹ ਵਧਾਉਣ ਦੀ ਕੋਸ਼ਿਸ਼ ਦੇ ਵਿੱਚ ਪਰਿਵਾਰਾਂ ਨੂੰ ਕਾਫੀ ਵੱਡੇ ਵੱਡੇ ਕਰ ਰਹੇ ਨੇ, ਜਿਹੜਾ ਪੰਜਾਬ ਦੇ ਵਿੱਚ ਇੱਕ ਸੋਚਣ ਦਾ ਵਿਸ਼ਾ ਸੀਗਾ, ਕਿਸੇ ਨੇ ਹੋਰ ਨਹੀਂ ਸੋਚਿਆ। ਚਲੋ ਹੈਨਰੀ ਸਾਹਿਬ ਨੇ ਸੋਚ ਕੇ ਮਤਲਬ ਲੋਕਾਂ ਦੇ ਕੰਨ ਖੋਲਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਹੀ ਵਧੀਆ ਉਪਰਾਲਾ।
ਤੁਸੀਂ ਗੱਲ ਕੀਤੀ ਪ੍ਰਵਾਸੀਆਂ ਦੀ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਅੱਜ ਪ੍ਰਵਾਸੀਆਂ ਦਾ ਇੰਨੀ ਗਿਣਤੀ ਹੈ ਕਿ ਪੰਜਾਬ ਦੇ ਜਿਹੜੇ ਵੱਡੇ ਜ਼ਿਲ੍ਹੇ ਨੇ, ਮੇਨ ਉਦਯੋਗਿਕ ਜ਼ਿਲ੍ਹੇ, ਅੰਮ੍ਰਿਤਸਰ ਲਾ ਲਓ, ਜਲੰਧਰ ਲਾ ਲਓ, ਲੁਧਿਆਣਾ ਲਾ ਲਓ, ਤੇ ਜਿਹੜੇ ਵੀ ਵੱਡੇ ਵੱਡੇ ਜ਼ਿਲ੍ਹੇ ਨੇ, ਚੰਡੀਗੜ੍ਹ ਵਿੱਚ ਆ ਜਾਂਦਾ, ਲੱਗੇ ਚੰਡੀਗੜ੍ਹ ਪੰਜਾਬ ਦੇ ਵਿੱਚ ਨਹੀਂ ਆਉਂਦਾ, ਫਿਰ ਵੀ ਇੱਥੇ ਉਦਯੋਗਿਕ ਕ੍ਰਾਂਤੀ ਦੇ ਕਰਕੇ ਪ੍ਰਵਾਸੀ ਇੰਨੇ ਵੱਧ ਗਏ ਨੇ ਕਿ ਇਹ ਲੋਕ ਹੁਣ ਇਹ ਪੰਜਾਬ ਨੂੰ ਆਪਣਾ ਅਸਲੀ ਘਰ ਹੀ ਸਮਝਦੇ ਨੇ। ਤਾਂ ਪੰਜਾਬੀ ਇੱਥੇ ਘੱਟ ਦਿਖਦੇ ਨੇ, ਪ੍ਰਵਾਸੀ ਜ਼ਿਆਦਾ ਦਿਖ ਰਹੇ ਨੇ। ਕਈ ਸਵਾਲ ਵੀ ਨਿਹੰਗ ਜਥੇਬੰਦੀਆਂ ਵੱਲੋਂ ਉਠਾਏ ਗਏ ਨੇ, ਕਈ ਗੱਲਾਂ ਬਾਤਾਂ ਵੀ ਹੋਈਆਂ ਨੇ, ਕਈ ਵਾਰਦਾਤਾਂ ਵੀ ਸਾਹਮਣੇ ਆਈਆਂ। ਅਸੀਂ ਪ੍ਰਵਾਸੀ ਦੇ ਖਿਲਾਫ ਨਹੀਂ ਹਾਂ, ਪਰ ਹਾਂ ਜਿਹੜੀ ਕਿ ਜਿਵੇਂ ਤੁਸੀਂ ਕਿਹਾ ਵੀ ਧਰਤੀ ਘਟ ਰਹੀ ਹੈ ਤੇ ਲੋਕ ਵੱਧ ਰਹੇ ਹਨ, ਉਹ ਕੰਮ ਹੋ ਰਿਹਾ ਪੰਜਾਬ ਦੇ ਵਿੱਚ। ਤਾਂ ਜਿਹੜੀਆਂ ਨੌਕਰੀਆਂ ਹੈ, ਚਾਹੇ ਉਹ ਪੜ੍ਹਾਈ ਹੈ, ਕੋਈ ਵੀ ਚੀਜ਼ ਹੈ, ਉਹਦੇ ਉੱਪਰ ਯਾਨੀ ਕਿ ਬਾਹਰਲੇ ਲੋਕਾਂ ਦਾ ਹੱਕ ਜ਼ਿਆਦਾ ਡਾਕਾ ਪੈ ਰਿਹਾ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ।
ਹਾਂ, ਫਿਰ ਇਸੇ ਤਰ੍ਹਾਂ ਹੀ ਇਹ ਕੰਟਰੋਲ ਹੋਊ ਨਾ ਜੀ, ਜਿਹੜਾ ਬਾਹਰਲੇ ਮਤਲਬ ਪ੍ਰਵਾਸੀ ਠੀਕ ਹੈ ਮਜ਼ਦੂਰ ਨੇ ਆ ਕੇ ਗੱਲ ਕਰ ਇੱਥੇ ਵੀ ਫੈਮਿਲੀ ਵਧਾਉਣ ਦਾ ਜਿਹੜਾ ਕੰਮ ਹੈ ਉਹ ਗਲਤ ਹੈਗਾ। ਇਸ ਕਰਕੇ ਇਹ ਗੱਲਾਂ ਧਿਆਨ ਦੇ ਵਿੱਚ ਆਈਆਂ ਨੇਗੀਆਂ, ਤਾਂ ਜ਼ਰੂਰ ਮਤਲਬ ਇਸ ਗੱਲ ਦੇ ਉੱਤੇ ਗੌਰ ਫਰਮਾਉਣਾ ਚਾਹੀਦਾ ਹੈ। ਸਰਕਾਰ ਨੂੰ ਵੀ ਇਹਦੇ ਉੱਤੇ ਮਤਲਬ ਫੁੱਲ ਚਰਚਾ ਦਾ ਟਾਈਮ ਦੇਣਾ ਚਾਹੀਦਾ, ਚਰਚਾ ਕਰਕੇ ਇਹਨੂੰ ਪਾਸ ਕੀਤਾ ਜਾਣਾ ਚਾਹੀਦਾ, ਕਿਉਂਕਿ ਪੰਜਾਬ ਬੁਲੰਦੀਆਂ ਵੱਲ ਫੇਰ ਹੀ ਛੂਹ ਸਕਦਾ ਜੇਕਰ ਇੱਥੇ। ਦੂਜੀ ਗੱਲ ਇਹ ਹੈ ਜੀ, ਇੱਥੇ ਮਤਲਬ ਜਿਹੜੇ ਦਰਖਤਾਂ ਦੀ ਗਿਣਤੀ ਆ ਉਹ ਬਹੁਤ ਘੱਟ ਗਈ।
ਜੀ
ਦਰਖਤਾਂ ਦੀ ਗਿਣਤੀ ਘਟਣ ਕਰਕੇ ਜਿਹੜੇ ਪਲਾਟ ਨੇ, ਜਿਹੜੀਆਂ ਕੋਠੀਆਂ ਨੇ, ਜਿਹੜੇ ਮਕਾਨ ਨੇ, ਉਹ ਜ਼ਿਆਦਾ ਪਈ ਜਾਂਦੇ ਨੇ, ਜਿਹਦੇ ਕਾਰਨ ਜਿਹੜਾ ਇਨਵਾਇਰਨਮੈਂਟ ਹੈ ਇਹ ਮਤਲਬ ਠੀਕ ਨਹੀਂ ਹੈ।
ਜੀ ਜੀ
ਵਾਤਾਵਰਨ ਨੂੰ ਠੀਕ ਕਰਨ ਵਾਸਤੇ ਦਰਖਤਾਂ ਦੀ ਗਿਣਤੀ ਵਧਾਉਣੀ ਜ਼ਰੂਰੀ ਹੈ। ਦਰਖਤਾਂ ਦੀ ਗਿਣਤੀ ਫੇਰ ਵਧੂਗੀ ਜੇ ਮਤਲਬ ਇੱਥੇ ਆਬਾਦੀ ਘੱਟ ਹੋਊਗੀ, ਆਬਾਦੀ ਫੇਰ ਘਟੂਗੀ ਜੇ ਆਬਾਦੀ ਨੂੰ ਪੈਦਾ ਕਰਨ ਵਾਲਿਆਂ ਦੇ ਉੱਤੇ ਕੁਛ ਥੋੜੇ ਜਿਹੇ ਸਟ੍ਰਿਕਟ ਐਕਸ਼ਨ ਲਏ ਜਾਣਗੇ ਤੇ ਤਾਂ ਹੀ ਮਤਲਬ ਇਹ ਹੋ ਸਕਦਾ ਜੇ ਉਹਨਾਂ ਦਾ ਨਵਿਆਂ ਦਾ ਆਧਾਰ ਕਾਰਡ ਨਾ ਬਣੇ ਤੇ ਜਿਨ੍ਹਾਂ ਦੇ ਆਧਾਰ ਕਾਰਡ ਬਣੇ ਹੋਏ ਨੇ, ਜੇ ਉਹਨਾਂ ਦੇ ਤੀਜਾ ਬੱਚਾ ਪੈਦਾ ਉਹ ਕਰਦੇ ਨੇ ਤਾਂ ਉਹਨਾਂ ਦਾ ਆਧਾਰ ਕਾਰਡ ਹੈ ਜਿਹੜਾ ਉਹ ਕੈਂਸਲ ਕੀਤਾ ਜਾਵੇ। ਸਹੂਲਤਾਂ ਮਤਲਬ ਕਾਫੀ ਕੁਛ ਹੈ ਜਿਹੜਾ ਨੌਕਰੀਆਂ ਦੇ ਵਿੱਚ ਜਿਹੜਾ ਉਹਨਾਂ ਦਾ ਹਿੱਸਾ ਬਣਦਾ ਉਹ ਰੋਕਿਆ ਜਾਵੇ, ਫੇਰ ਕਿਤੇ ਜਾ ਕੇ ਇਹ ਕੰਮ ਮਤਲਬ ਹਿਸਾਬ ਚ ਆ ਸਕਦਾ। ਬਹੁਤ ਹੀ ਵਧੀਆ ਉਪਰਾਲਾ ਹੈ। ਤੇਰਾ ਇੱਕ ਵਾਰੀ ਜ਼ਰੂਰ ਐ ਲੱਗੂਗਾ ਵੀ ਸਖਤ ਹੈ। ਗੱਲ ਕਰੋ ਇਹਦੇ ਦੂਰ ਅੰਦੇਸ਼ੀ ਸਿੱਟੇ ਬਹੁਤ ਵਧੀਆ ਨੇ ਪੰਜਾਬ ਤੇ ਪੰਜਾਬੀਅਤ ਵਾਸਤੇ।
ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਲੋਕਾਂ ਨੂੰ ਤਾਂ ਕਾਫੀ ਫਾਇਦਾ ਮਿਲੇਗਾ, ਚਾਹੇ ਉਹ ਪੈਸੇ ਪੱਖੋਂ ਕਹਿ ਲਓ, ਚਾਹੇ ਉਹ ਕਿਸੇ ਪੱਖੋਂ ਕਹਿ ਲਓ, ਲੋਕਾਂ ਨੂੰ ਫਾਇਦਾ ਜ਼ਰੂਰ ਮਿਲਣ ਦੀ ਆਸ ਹੈਗੀ ਇੱਕ।
ਗੱਲ ਕਰ ਇੱਕ ਇਹ ਹੈ ਜੀ, ਇੱਕ ਮਿੰਟ, ਦੇਖੋ, ਇੱਕ ਇਹ ਹੈ ਜੀ, ਕਈ ਧਾਰਮਿਕ ਸੰਸਥਾਵਾਂ, ਧਰਮਾਂ ਧਾਰਮਿਕ ਲੋਕ ਨੇ ਜਿਹੜੇ ਉਹ ਮਤਲਬ ਵੱਧ ਬੱਚੇ ਪੈਦਾ ਕਰਨ ਨੂੰ ਲੋਕਾਂ ਨੂੰ ਉਤਸ਼ਾਹਿਤ ਕਰੀ ਜਾਂਦੇ ਨੇ, ਉਹਨਾਂ ਦੇ ਉੱਤੇ ਵੀ ਮਤਲਬ ਸਰਕਾਰ ਨੂੰ ਮਾੜਾ ਮੋਟਾ ਜਿਹੜਾ ਕੋਈ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਮਤਲਬ ਜਿਹੜੀ ਉਹ ਪੁੱਠੀ ਸਿੱਖਿਆ ਹਰ ਇੱਕ ਨੂੰ ਬੜੀ ਜਲਦੀ ਫਿੱਟ ਬੈਠਦੀ ਹੈ।
ਜੀ ਜੀ
ਇਸ ਕਰਕੇ ਮਤਲਬ ਜਿਹੜਾ ਇਹ ਕਾਨੂੰਨ ਹੈ ਇਹਦੇ ਵਿੱਚ ਇਸ ਚੀਜ਼ ਨੂੰ ਦੀ ਮੱਦ ਨੂੰ ਵੀ ਇੱਕ ਇਨਕਲੂਡ ਕੀਤਾ ਜਾਵੇ ਤਾਂ ਕਿ ਜਿਹੜੇ ਧਾਰਮਿਕ ਲੋਕ ਨੇ ਉਹ ਲੋਕਾਂ ਦੇ ਮਤਲਬ ਹਿੱਤਾਂ ਦੀ ਗੱਲ ਕਰਨ, ਨਾ ਕਿ ਆਬਾਦੀ ਵਧਾ ਕੇ ਸਰਕਾਰ ਤੇ ਪਬਲਿਕ ਵਾਸਤੇ ਕੋਈ ਸਮੱਸਿਆਵਾਂ ਖੜੀਆਂ ਕਰਨ ਦੇ ਵਿੱਚ ਯੋਗਦਾਨ ਪਾਉਣ।
ਡਾਕਟਰ ਸਾਹਿਬ, ਮੈਂ ਤੁਹਾਨੂੰ ਕੋਲ ਦੋ ਅਪਡੇਟ ਨੇ, ਦੋਨਾਂ ਤੇ ਗੱਲ ਕਰਨਾ ਚਾਹਾਂਗਾ। ਦੇਖੋ, ਇੱਕ ਤਾਂ ਸਰਕਾਰ ਨਾਲ ਰਿਲੇਟਡ ਹੈ, ਇੱਕ ਦਿੱਲੀ ਤੋਂ ਹੈ। ਸ਼ਾਇਦ ਕਿਸੇ ਲੜਕੀ ਦੇ ਉੱਥੇ ਯਾਨੀ ਕਿ ਸਕੂਲ ਜਾਂਦੇ ਸਾਹਿਬ ਸ੍ਰੀ ਸਾਹਿਬ ਨੂੰ ਉਤਾਰ ਦਿੱਤਾ ਗਿਆ ਹੈ। ਬਹੁਤ ਹੀ ਮੰਦਭਾਗੀ ਗੱਲ ਹੈ ਕਿ ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਪਹਿਲਾਂ ਵੀ ਹੋ ਚੁੱਕਿਆ। ਸਭ ਤੋਂ ਪਹਿਲਾਂ ਯਾਨੀ ਜੇ ਗੱਲ ਕੀਤੀ, ਇਸੇ ਗੱਲ ਪਿੱਛੇ ਏਅਰਪੋਰਟ ਤੇ ਪੰਗਾ ਪਿਆ ਸੀ ਸਿਮਰਨਜੀਤ ਮਾਨ ਦਾ, ਤੇ ਉਸ ਤੋਂ ਬਾਅਦ ਕਈ ਹੋਰ ਘਟਨਾਵਾਂ ਆਈਆਂ, ਤੇ ਇੱਕ ਨਵੀਂ ਘਟਨਾ ਦੱਸੀ ਜਾ ਰਹੀ ਹੈ ਦਿੱਲੀ ਤੋਂ ਸਾਹਮਣੇ ਇਹ ਇੱਥੇ ਕਿ ਸਰਕਾਰੀ ਸਕੂਲ 'ਚ ਕੁੜੀ ਜਾ ਰਹੀ ਸੀ ਤਾਂ ਉਹਨੂੰ ਰੋਕ ਲਿਆ ਗਿਆ।
ਹਾਂਜੀ, ਦੇਖੋ, ਇਹ ਦਿੱਲੀ ਮਯੂਰ ਵਿਹਾਰ ਦੀ ਗੱਲ ਹੈ, ਮਯੂਰ ਵਿਹਾਰ ਇਲਾਕਾ ਹੈ ਕੋਈ, ਉਹਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਕੋਈ ਲੜਕੀ ਪੜ੍ਹਦੀ ਸੀ ਸੱਤਵੀਂ ਅੱਠਵੀਂ ਦੇ ਵਿੱਚ।
ਜੀ।
ਪਿੱਛੇ ਜੇ ਤੁਸੀਂ ਲਾਓ ਵੀ ਗਰਮੀਆਂ ਦੀਆਂ ਛੁੱਟੀਆਂ ਹੋਈਆਂ, ਉਹ ਛੁੱਟੀਆਂ ਦੇ ਵਿੱਚ ਉਹ ਲੜਕੀ ਨੇ ਅੰਮ੍ਰਿਤਪਾਨ ਕਰ ਲਿਆ।
ਹਾਂਜੀ ਹਾਂਜੀ ਜੀ
ਅੰਮ੍ਰਿਤਪਾਨ ਕਰਨ ਤੋਂ ਬਾਅਦ ਉਹ ਤੋਂ ਬਾਅਦ ਸਕੂਲ ਖੁੱਲ੍ਹ ਗਏ, ਸਕੂਲ ਦੇ ਵਿੱਚ ਉਹ ਆਪਣੀ ਕਿਰਪਾਨ ਪਾ ਕੇ ਚਲੀ ਗਈ, ਜਿਹਦੇ ਵਿੱਚ ਮਤਲਬ ਪ੍ਰਿੰਸੀਪਲ ਨੇ ਥੋੜਾ ਜਿਹਾ ਇਤਰਾਜ਼ ਜ਼ਾਹਰ ਕੀਤਾ। ਇਸ ਕਰਕੇ ਉਹ ਲੜਕੀ ਨੂੰ ਕਿਹਾ ਵੀ ਤੂੰ ਭਈ ਇਸ ਚੀਜ਼ ਨੂੰ ਘਰੇ ਜਾ ਕੇ ਭੱਜ। ਜਾਂ ਤਾਂ ਉਸ ਪ੍ਰਿੰਸੀਪਲ ਨੂੰ ਕਈ ਵਾਰੀ ਕੀ ਹੁੰਦਾ ਨਾ ਜੀ, ਦੂਜੇ ਧਰਮ ਦਾ ਕੋਈ ਪ੍ਰਿੰਸੀਪਲ ਹੋਵੇ, ਉਹਨੂੰ ਉਹਦੀਆਂ ਜਿਹੜੀਆਂ ਮਰਿਆਦਾਵਾਂ ਨੇ ਉਹ ਨਹੀਂ ਪਤਾ ਹੁੰਦੀਆਂ।
ਹਾਂ ਜੀ।
ਜਦੋਂ ਉਹ ਲੜਕੀ ਨੇ ਘਰੇ ਜਾ ਕੇ ਦੱਸਿਆ ਤਾਂ ਜਿਹੜੇ ਉੱਥੋਂ ਦੇ ਹੋਰ ਸੀਗੇ ਸਿੱਖ ਧਰਮ ਨਾਲ ਸੰਬੰਧਿਤ ਬੰਦੇ, ਉਹਨਾਂ ਨੇ ਜਾ ਕੇ ਗੱਲਬਾਤ ਕੀਤੀ ਹੈ। ਫਿਰ ਕਾਫੀ ਮਤਲਬ ਜਿਹੜਾ ਉਧਰੋਂ ਉਧਰੀ ਕਹਾ ਸੁਣੀ ਤੋਂ ਬਾਅਦ ਇਹ ਮਸਲਾ ਸੁਲਝ ਤਾਂ ਗਿਆ। ਪਤਾ ਨਹੀਂ ਮਤਲਬ ਵੀ ਕਿਸ ਤਰ੍ਹਾਂ ਹੋਇਆ ਇਹ, ਜੋ ਵੀ ਹੋਇਆ ਮਤਲਬ ਉਹ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀ। ਇਹ ਮਨਸ਼ਾ ਤੋਂ ਪਤਾ ਲੱਗਦਾ ਵੀ ਇਹਦੀ ਕੀ ਮਨਸ਼ਾ ਸੀ ਪ੍ਰਿੰਸੀਪਲ ਦੀ। ਜਾਂ ਤਾਂ ਦੂਸਰੇ ਧਰਮ ਦੀ ਮਰਿਆਦਾ ਦਾ ਨਹੀਂ ਉਹਨੂੰ ਪਤਾ ਸੀ ਵੀ ਗਲਤੀ ਹੋ ਗਈ, ਫਿਰ ਤਾਂ ਚਲੋ ਗਲਤੀ ਦੇ ਕਾਰਨ ਉਹਨੂੰ ਮਾਫ ਵੀ ਕੀਤਾ ਜਾਣਾ ਚਾਹੀਦਾ। ਜੇ ਕੋਈ ਮਤਲਬ ਜਾਣਬੁੱਝ ਕੇ ਇਸ ਤਰ੍ਹਾਂ ਦਾ ਕੋਈ ਕੀਤਾ ਕੰਮ ਤਾਂ ਉਹਦੇ ਜੋ ਕਾਰਵਾਈ ਹੈ ਉਹ ਕੀਤੀ ਜਾਣੀ ਚਾਹੀਦੀ ਹੈ। ਸਾਰੀਆਂ ਸਿੱਖ ਸੰਸਥਾਵਾਂ ਨੇ ਜਿਹੜੀਆਂ ਉਹ ਉਹਨਾਂ ਨੂੰ ਵੀ ਇੱਧਰ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਤਾਂ ਕਿ ਅੱਗੇ ਤੋਂ ਇਹੀ ਜਿਹੀ ਕੋਈ ਜਿਹੜੀ ਘਟਨਾ ਉਹ ਨਾ ਵਾਪਰੇ।
ਕਿਉਂਕਿ ਡਾਕਟਰ ਸਾਹਿਬ ਦੇਖੋ, ਉੱਥੇ ਹੁਣ ਬੀਜੇਪੀ ਸਰਕਾਰ ਹੈ ਦਿੱਲੀ ਤੇ ਮਨਜਿੰਦਰ ਸਿੰਘ ਸਿਰਸਾ ਖੁਦ ਅੰਮ੍ਰਿਤਧਾਰੀ ਨੇ ਤੇ ਉਹ ਵੀ ਇੱਕ ਬੜੇ ਵਧੀਆ ਲੀਡਰ ਨੇ। ਉਹਨਾਂ ਦਾ ਇਸ ਤੱਥ ਦੇ ਬਿਆਨ ਆਣਾ ਨਾ ਆਣਾ ਹਜੇ ਤੱਕ ਨਹੀਂ ਆਇਆ, ਤਾਂ ਆਉਣਾ ਚਾਹੀਦਾ ਹੈ ਕਿਉਂਕਿ ਉਹ ਇੱਕ ਸੁਲਝੇ ਹੋਏ ਨੇਤਾ ਨੇ, ਉਹਨਾਂ ਨੂੰ ਵਿੱਚ ਬਚਾਓ ਕਰਾਉਣਾ ਚਾਹੀਦਾ ਤਾਂ ਕਿ ਜਿਹੜਾ ਵਿਵਾਦ ਆ ਉਹ ਵਧੇ ਨਾ।
ਹਾਂਜੀ, ਦੇਖੋ ਮਤਲਬ ਉੱਥੇ ਦਿੱਲੀ ਦੀ ਸ਼ਾਨ ਨੇ ਸਰਦਾਰ ਮਨਜਿੰਦਰ ਸਿੰਘ ਸਿਰਸਾ, ਬਹੁਤ ਹੀ ਪੜ੍ਹੇ ਲਿਖੇ ਐਜੂਕੇਟਡ ਬੰਦੇ ਨੇ ਔਰ ਦਿਮਾਗ ਵੀ ਉਹਨਾਂ ਦਾ ਕੰਮ ਕਰਦਾ ਹੈ।
ਜੀ ਜੀ।
ਮੈਨੂੰ ਨਹੀਂ ਲੱਗਦਾ ਵੀ ਉਹ ਇਸ ਗੱਲ ਨੂੰ ਕੋਈ ਮਤਲਬ ਹੋਰ ਕੋਈ ਮੋੜ ਮੋੜਨ ਦੀ ਕੋਸ਼ਿਸ਼ ਜੋ ਵੀ ਕੋਈ ਕਰ ਰਿਹਾ ਹੋਊ, ਇਸ ਨੂੰ ਬਿਲਕੁਲ ਸਹੀ ਲੀਹ ਤੇ ਲਿਆ ਕੇ ਗੱਲ ਨੂੰ ਸ਼ਾਂਤ ਕਰ ਦੇਣਗੇ। ਮੈਨੂੰ ਪੂਰਨ ਵਿਸ਼ਵਾਸ ਹੈ ਵੀ ਸਿਰਸਾ ਸਾਹਿਬ ਬਹੁਤ ਹੀ ਮਤਲਬ ਐਜੂਕੇਟਡ ਬੰਦੇ ਨੇ ਤੇ ਸੋਚ ਵੀ ਉਹਨਾਂ ਦੀ ਕਾਫੀ ਦੂਰ ਅੰਦੇਸ਼ੀ ਹੈ, ਇਸ ਕਰਕੇ ਇਸ ਗੱਲ ਨੂੰ ਕੋਈ ਜ਼ਿਆਦਾ ਵੱਡਾ ਤੂਲ ਨਾ ਫੜਨ ਦੇਣਗੇ, ਜਿੱਥੇ ਵੀ ਜਲਦੀ ਇਸ ਗੱਲ ਨੂੰ ਸਮਾਪਤ ਹੁੰਦਾ ਹੋਇਆ ਤਾਂ ਕਰ ਦੇਣਗੇ।
ਕਿਉਂਕਿ ਜਿਵੇਂ ਤੁਸੀਂ ਕਿਹਾ ਨਾ ਵੀ ਮਯੂਰ ਵਿਹਾਰ ਦੀ ਘਟਨਾ ਹੈ, ਤਾਂ ਮਯੂਰ ਵਿਹਾਰ ਇੱਕ ਬਹੁਤ ਯਾਨੀ ਪੌਸ਼ ਇਲਾਕਾ ਹੈ ਦਿੱਲੀ ਦਾ, ਤੇ ਜਿਵੇਂ ਤੁਸੀਂ ਕਿਹਾ ਕਿ ਪ੍ਰਿੰਸੀਪਲ ਨੂੰ ਸ਼ਾਇਦ ਨਹੀਂ ਪਤਾ ਦੂਜੇ ਧਰਮ ਦੇ ਸੀ, ਪਰ ਡਾਕਟਰ ਸਾਹਿਬ ਮੈਂ ਇੱਥੇ ਸਹਿਮਤ ਨਹੀਂ ਹਾਂ ਤੁਹਾਡੇ ਤਰਕ ਨਾਲ, ਕਿਉਂਕਿ ਜਦੋਂ ਦਾ ਸਿਮਰਨਜੀਤ ਸਿੰਘ ਮਾਨ ਦਾ ਏਅਰਪੋਰਟ ਤੇ ਸ੍ਰੀ ਸਾਹਿਬ ਚੱਕਰ ਪਿਆ, ਉਸ ਤੋਂ ਬਾਅਦ ਸਾਰੇ ਯਾਨੀ ਕਿ ਫੋਰਨ ਤੱਕ ਗੱਲਾਂ ਪਤਾ ਨੇ, ਉੱਥੇ ਵੀ ਨਹੀਂ ਹੁਣ ਰੋਕਿਆ ਜਾਂਦਾ ਸ੍ਰੀ ਸਾਹਿਬ ਤੋਂ, ਯਾਨੀ ਕਿ ਏਅਰਪੋਰਟਾਂ ਤੇ ਵੀ ਰੋਕਿਆ ਜਾਂਦਾ। ਤੇ ਇਹ ਜਿਹੜੀ ਕਾਰਗੁਜ਼ਾਰੀ ਕਾਰਗੁਜ਼ਾਰੀ ਕੀਤੀ ਗਈ ਹੈ ਪ੍ਰਿੰਸੀਪਲ, ਉਹ ਹੋ ਸਕਦਾ ਜਾਣਬੁੱਝ ਕੇ ਕੀਤੀ ਗਈ ਹੋਵੇ।
ਦੇਖੋ ਜੀ, ਜੇ ਜਾਣਬੁੱਝ ਕੇ ਕੀਤੀ ਗਈ ਹੈ ਤਾਂ ਮਤਲਬ ਕਾਰਵਾਈ ਹੋਣੀ ਚਾਹੀਦੀ ਹੈ। ਜੇ ਗਲਤੀ ਦੇ ਵਿੱਚ ਜਾਂ ਅਣਜਾਣਪਣੇ ਦੇ ਵਿੱਚ ਕਈ ਵਾਰੀ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਤਾਂ ਮਤਲਬ ਗੁਰੂ ਸਾਹਿਬ ਮਾਫੀ ਵੀ ਦੇ ਦਿੰਦੇ ਨੇਗੇ। ਇਹ ਵੱਡਾ ਗੁਨਾਹ ਮਤਲਬ ਮਾਫ ਕਰਨ ਯੋਗ ਵੀ ਕਈ ਵਾਰੀ ਹੁੰਦਾ ਹੈ, ਉਹਨੂੰ ਮਾਫੀ ਦਿੱਤੀ ਜਾ ਸਕਦੀ ਹੈ ਤੇ ਅੱਗੇ ਵਾਸਤੇ ਮਤਲਬ ਉਹ ਪ੍ਰਣ ਕਰੇ ਵੀ ਮੈਂ ਇਸ ਤਰ੍ਹਾਂ ਦੀ ਕੋਈ ਕਾਰਵਾਈ ਨੂੰ ਅੰਜਾਮ ਨਹੀਂ ਦਊਂਗਾ, ਤਾਂ ਗੱਲ ਨੂੰ ਮਤਲਬ ਇਸ ਨੂੰ ਇਸ ਹਿਸਾਬ ਨਾਲ ਇੱਥੇ ਆ ਕੇ ਸਮਾਪਤ ਕੀਤਾ ਜਾ ਸਕਦਾ।
ਤੇ ਡਾਕਟਰ ਸਾਹਿਬ ਇੱਕ ਹੋਰ ਮੈਂ ਅਪਡੇਟ ਤੇ ਗੱਲ ਕਰਨਾ ਇੰਨਾ ਵੀ ਕੱਲ੍ਹ ਦੇਖੋ ਕੁਲਦੀਪ ਜਿਹੜੇ ਆਪਣੇ ਮੰਤਰੀ ਵਿਸਤਾਰ ਮੰਡਾ ਦਾ ਹੋਇਆ ਪੰਜਾਬ ਦਾ, ਵਧੀਆ ਹੋਇਆ। ਧਾਲੀਵਾਲ ਸਾਹਿਬ ਦਾ ਇੱਕ ਬਾਅਦ ਚੋਂ ਬਿਆਨ ਆਇਆ ਜਿਹਨੂੰ ਕਿ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਮੀਡੀਆ ਵੱਲੋਂ ਕਹਿ ਲਈਏ, ਚਾਹੇ ਵਿਰੋਧੀ ਧਿਰ ਦੇ ਵੱਲੋਂ ਜੋ ਸਵਾਲ ਪੁੱਛੇ ਗਏ, ਤਾਂ ਧਾਲੀਵਾਲ ਸਾਹਿਬ ਥੋੜਾ ਉਖੜੇ ਉਖੜੇ ਲੱਗੇ ਕਿ ਆਪਾਂ ਕੱਲ੍ਹ ਗੱਲ ਕਰ ਰਹੇ ਸੀ ਵੀ ਹਜੇ ਤੱਕ ਉਹਨਾਂ ਦਾ ਕੋਈ ਅਜਿਹਾ ਰੁਖ ਸਾਹਮਣੇ ਨਹੀਂ ਆਇਆ, ਪਰ ਧਾਲੀਵਾਲ ਜੀ ਆਖਿਰਕਾਰ ਗੁੱਸੇ 'ਚ ਆ ਕੇ ਇੰਨੀ ਗੱਲ ਕਹਿ ਹੀ ਗਏ, ਕਹਿੰਦੇ ਵੀ ਮੈਂ ਅਸਤੀਫਾ ਆਪਣੇ ਮੁੱਖ ਮੰਤਰੀ ਨੂੰ ਦਾਂਗਾ, ਮੈਂ ਉਹਨਾਂ ਦੇ ਕਹਿਣ ਤੇ ਛੱਡਿਆ ਸਾਰਾ ਕੁਝ, ਉਹਨਾਂ ਨੇ ਮੈਨੂੰ ਤਿੰਨ ਸਾਲ ਮੌਕਾ ਦਿੱਤਾ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਨਹੀਂ ਕਹਿੰਦੇ ਮੈਂ ਹੁਣ ਪਸੰਦ ਤਾਂ ਉਹ ਗੱਲ ਅਲੱਗ ਹੈ। ਯਾਨੀ ਕਿ ਗੱਲਾਂ ਗੱਲਾਂ ਵਿੱਚੋਂ ਆਪਣੀ ਨਾਰਾਜ਼ਗੀ ਕਿਤੇ ਨਾ ਕਿਤੇ ਜ਼ਾਹਿਰ ਕਰ ਗਏ ਮਾਨ ਸਾਹਿਬ ਨੂੰ।
ਦੇਖੋ ਜੀ, ਮਾੜੀ ਮੋਟੀ ਨਾਰਾਜ਼ਗੀ ਤਾਂ ਹੁੰਦੀ ਹੈ ਜਦੋਂ ਇੱਕ ਵੱਡਾ ਪਰਿਵਾਰ ਹੈ, ਪਰਿਵਾਰ ਦੇ ਵਿੱਚ ਚੱਲਦਾ ਰਹਿੰਦਾ। ਵੈਸੇ ਉਹਨਾਂ ਨੇ ਕਿਹਾ ਵੀ ਮਤਲਬ ਮੈਂ ਆਪਦਾ ਇੱਕ ਵਰਕਰ ਬਣ ਕੇ ਸੇਵਾ ਕਰੂੰਗਾ, ਮੇਰੀ ਕੋਈ ਪਾਰਟੀ ਦੇ ਨਾਲ ਨਾਰਾਜ਼ਗੀ ਨਹੀਂ, ਪਾਰਟੀ ਨੇ ਹੀ ਮੈਨੂੰ ਬਣਾਇਆ ਸੀ, ਪਾਰਟੀ ਦੇ ਮੁਤਾਬਕ ਹੀ ਮੈਂ ਕੰਮ ਕੀਤੇ ਹੈ ਤੇ ਤਨੋਂ ਮਨੋਂ ਕੰਮ ਕੀਤੇ। ਜੇ ਮੈਨੂੰ ਕੋਈ ਅੱਗੇ ਸਮਾਂ ਭਵਿੱਖ ਦੇ ਵਿੱਚ ਵੀ ਕੋਈ ਮਤਲਬ ਡਿਊਟੀ ਲਾਉਣਗੇ ਤਾਂ ਮੈਂ ਤਨਦੇਹੀ ਨਾਲ ਨਿਭਾਵਾਂਗਾ। ਉਹਨਾਂ ਦੇ ਮਨ ਦੇ ਵਿੱਚ ਕੋਈ ਮਤਲਬ ਰੋਸ ਵਾਲੀ ਗੱਲ ਨਹੀਂ, ਕਿਉਂਕਿ ਸਾਢੇ ਤਿੰਨ ਸਾਲ ਤਾਂ ਸੇਵਾ ਉਹਨਾਂ ਨੇ ਕਰ ਲਈ ਹੈ ਲੋਕਾਂ ਦੀ, ਤੇ ਹੁਣ ਆਪਦੇ ਹਲਕੇ ਨੂੰ ਤਰੱਕੀ ਦੇ ਵਾਲੇ ਪਾਸੇ ਲਿਜਾ ਕੇ ਮਤਲਬ ਆਪਣੀ ਜਿਹੜੀ ਅਗਲੀ ਵਾਰ ਦੀ ਸੀਟ ਹੈ ਉਹ ਪੱਕੀ ਕਰਨੀ।
ਚਲੋ ਡਾਕਟਰ ਸਾਹਿਬ, ਮੈਂ ਅੰਤ ਤੇ ਆਨਾ, ਮੁੱਦੇ ਤੇ ਆਉਂਦੇ ਹਾਂ। ਜਿਹੜਾ ਇਹ ਮੁੱਦਾ ਲਿਆਂਦਾ ਗਿਆ ਹੈਨਰੀ ਸਾਹਿਬ ਦੇ ਵੱਲੋਂ, ਤੁਹਾਨੂੰ ਲੱਗਦਾ ਹੈ ਵੀ ਪੰਜਾਬ ਸਰਕਾਰ ਇਹ ਬਿੱਲ ਜਲਦੀ ਪਾਸ ਕਰੇਗੀ? ਕਿਉਂਕਿ ਫਾਇਦਾ ਆਮ ਲੋਕਾਂ ਦਾ ਵੀ ਹੈ, ਸਰਕਾਰਾਂ ਦਾ ਵੀ ਹੈ।
ਦੇਖੋ ਜੀ, ਇਹਦੇ ਚ ਕੁਝ ਅਮੈਂਡਮੈਂਟਾਂ ਕਰਨੀਆਂ ਪੈਣਗੀਆਂ, ਉਹ ਅਮੈਂਡਮੈਂਟਾਂ ਬਾਰੇ ਵਿਚਾਰ ਵਟਾਂਦਰਾ ਹੋਊਗਾ।
ਜੀ।
ਵਿਧਾਨ ਸਭਾ ਦੇ ਇੱਕ ਸੌ ਸਤਾਰਾਂ ਮੈਂਬਰ ਨੇ ਸਾਰੇ, ਉਹਦੇ ਵਿੱਚ ਚੰਗੀ ਤਰ੍ਹਾਂ ਸੋਚ ਵਿਚਾਰ ਕਰਕੇ ਬਿਨਾਂ ਪਾਰਟੀਬਾਜ਼ੀ ਤੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਮਸਲੇ ਨੂੰ ਇਸ ਤਰ੍ਹਾਂ ਨਜਿੱਠ ਕੇ, ਤਾਂ ਕਿ ਪੰਜਾਬ ਦੀ ਝੋਲੀ ਦੇ ਵਿੱਚ ਖੁਸ਼ੀਆਂ ਪੈਣ ਤੇ ਕਿ ਪੰਜਾਬ ਰੰਗਲਾ ਬਣੇ ਤੇ ਪੰਜਾਬ ਦੇ ਵਿੱਚ ਜਿਹੜੇ ਦੁੱਖ ਦਰਦ ਨੇ ਉਹ ਦੂਰ ਹੋਣ। ਉਹ ਇਸੇ ਕਾਰਨ ਹੀ ਠੀਕ ਹੋ ਸਕਦਾ ਜੇ ਇਹਦੀ ਆਬਾਦੀ ਕੰਟਰੋਲ ਹੋਊਗੀ। ਮਤਲਬ ਮੈਨੂੰ ਸਮਝਣ ਲੱਗਦੀ ਹੈ, ਮੇਰਾ ਮਨ ਕਹਿੰਦਾ ਵੀ ਇਹਦੇ ਤੇ ਕੁਝ ਅਮੈਂਡਮੈਂਟਾਂ ਕਰਕੇ, ਲੰਬੀ ਬਹਿਸ ਕਰਕੇ ਇਹ ਬਿੱਲ ਦੇ ਉੱਤੇ ਜੇ ਕੋਈ ਅਮੈਂਡਮੈਂਟ ਹੋਰ ਹੋਣ ਵਾਲੀ ਹੈ ਤਾਂ ਉਹ ਕਰਕੇ ਬਿੱਲ ਨੂੰ ਪਾਸ ਕੀਤਾ ਜਾਊਗਾ। ਤੇ ਕਿਉਂਕਿ ਜੀ ਇੱਕ ਹੋਰ ਹੈ ਘਟਨਾ, ਮਤਲਬ ਵੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇੱਕ ਡੀਐਸਪੀ ਗ੍ਰਿਫਤਾਰ ਕੀਤਾ ਹੈ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ, ਕਿਉਂਕਿ ਉਹ ਆਪਦੀ ਹਾਈ ਕਮਾਂਡ ਮਤਲਬ ਐਸਐਸਪੀ ਆਫਿਸ ਨੂੰ ਵੀ ਭ੍ਰਿਸ਼ਟਾਚਾਰ ਦਾ ਦਾਗ ਲੱਗਣ ਦੀ ਕੋ ਲਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਸ ਕਰਕੇ ਮਾਨ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਹੈ ਉਹਦੇ ਉੱਤੇ ਕਾਇਮ ਰਹਿੰਦੇ ਹੋਏ ਉਸ ਮਾਨਯੋਗ ਡੀਐਸਪੀ ਨੂੰ ਅਰੈਸਟ ਕਰ ਲਿਆ।
ਚਲੋ ਰਜਿੰਦਰ ਸਿੰਘ, ਤੁਸੀਂ ਸਾਨੂੰ ਆਪਣਾ ਕੀਮਤੀ ਸਮੇਂ ਤੇ ਵਧੀਆ ਸਾਨੂੰ ਵਿਚਾਰ ਦਿੱਤੇ ਦੋ ਤਿੰਨ ਮੁੱਦਿਆਂ ਤੇ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵਿਸ਼ੇ ਦਾ ਇਹ ਸੀਗਾ ਕਿ ਹੈਨਰੀ ਐਮਐਲਏ ਦੇ ਵੱਲੋਂ ਇੱਕ ਸੰਧਵਾਂ ਸਾਹਿਬ ਨੂੰ ਇੱਕ ਬਿੱਲ ਦਾ ਡਰਾਫਟ ਪੇਸ਼ ਕਰਤਾ ਗਿਆ, WhatsApp ਕੀਤਾ ਗਿਆ ਕਿ ਜੇਕਰ ਹੁਣ ਕੋਈ ਦੋ ਤੋਂ ਵੱਧ ਬੱਚੇ ਪੈਦਾ ਕਰੇਗਾ ਤਾਂ ਉਸ ਨੂੰ ਜੁਰਮਾਨਾ ਕੀਤਾ ਜਾਏਗਾ ਦਸ ਲੱਖ ਤੋਂ ਵੱਧ। ਯਾਨੀ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਇੱਕ ਜਿਹੜਾ ਬਿੱਲ ਲਿਆਉਣ ਦੀ ਕੋਸ਼ਿਸ਼ ਕੀਤੀ ਜਾਏਗੀ ਮਾਨਸੂਨ ਸੱਤਰ ਦੇ ਵਿੱਚ ਇਸੇ ਮਹੀਨੇ 'ਚ। ਹੁਣ ਇਹ ਬਿੱਲ ਪਾਸ ਹੋਏਗਾ ਕਿ ਨਹੀਂ, ਇਹ ਆਉਣਾ ਸਮਾਂ ਦੱਸੇਗਾ, ਪਰ ਜਿਵੇਂ ਕਿ ਸਾਡੇ ਗੱਲਬਾਤ ਹੋਈ ਹੈ ਕਿ ਇਹ ਬਿੱਲ ਦੇ ਆਉਣ ਨਾਲ ਹਰੇਕ ਪੰਜਾਬ ਦੇ ਲੋਕਾਂ ਨੂੰ ਫਾਇਦਾ ਮਿਲੇਗਾ। ਇੱਕ ਤਾਂ ਜਿਹੜੀ ਪੋਪੂਲੇਸ਼ਨ ਹੈ ਉਹ ਰੁਕੇਗੀ, ਵਧੇਗੀ ਨਹੀਂ, ਤੇ ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ ਕਿ ਮਹਿੰਗਾਈ ਵੱਧ ਰਹੀ ਹੈ ਜਾਂ ਸਰਕਾਰੀ ਨੌਕਰੀਆਂ ਨਹੀਂ ਮਿਲ ਰਹੀਆਂ, ਉਹਦੇ ਵਿੱਚ ਵੀ ਇਜ਼ਾਫਾ ਦੇਖਣ ਨੂੰ ਮਿਲੇਗਾ। ਤਾਂ ਦੂਸਰਾ ਸਾਡੇ ਕੋਲ ਇੱਕ ਅਪਡੇਟ ਆਈ ਕਿ ਦਿੱਲੀ ਦੇ ਵਿੱਚ ਮਯੂਰ ਵਿਹਾਰ ਦੇ ਇੱਕ ਲੜਕੀ ਨੂੰ ਸਕੂਲ ਦੇ ਵਿੱਚ, ਸਿਰਫ ਸੱਤਵੀਂ ਅੱਠਵੀਂ ਕਲਾਸ ਦੀ ਲੜਕੀ ਹੈ, ਜਿਹਨੂੰ ਕਿ ਪ੍ਰਿੰਸੀਪਲ ਨੇ ਉਸ ਨੂੰ ਸਕੂਲ 'ਚ ਨਹੀਂ ਵੜਨ ਦਿੱਤਾ ਕਿਉਂਕਿ ਉਸਨੇ ਸ੍ਰੀ ਸਾਹਿਬ ਪਾਇਆ ਹੋਇਆ ਸੀ, ਤਾਂ ਉਸ 'ਤੇ ਲੋਕਾਂ ਨੇ ਉੱਥੇ ਇਤਰਾਜ਼ ਕੀਤਾ ਹੈ। ਤੇ ਹੁਣ ਇਹ ਮਾਮਲਾ ਮਨਜਿੰਦਰ ਸਿੰਘ ਸਿਰਸਾ ਦੇ ਅੰਡਰ ਆ ਚੁੱਕਿਆ ਹੈ, ਕਿਉਂਕਿ ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਇਹ ਦੂਸਰੀ ਤੀਸਰੀ ਘਟਨਾ ਸਾਹਮਣੇ ਆ ਗਈ ਦਿੱਲੀ ਤੋਂ ਪਿਛਲੇ ਛੇ ਮਹੀਨਿਆਂ ਦੇ ਅੰਦਰ। ਤੇ ਦੋਸਤੋ, ਤੀਸਰਾ ਜਿਹੜਾ ਸਾਨੂੰ ਅਪਡੇਟ ਮਿਲੀ ਹੈ ਕਿ ਫਰੀਦਕੋਟ ਦੇ ਵਿੱਚ ਇੱਕ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਭ੍ਰਿਸ਼ਟਾਚਾਰ ਦੇ ਮਾਮਲੇ 'ਚ, ਕਿਉਂਕਿ ਭਗਵੰਤ ਮਾਨ ਜਿਹੜੀ ਸਰਕਾਰ ਹੈ ਜ਼ੀਰੋ ਟੋਲਰੈਂਸ ਨੀਤੀ ਦੇ ਕੰਮ ਕਰ ਰਹੀ ਹੈ। ਸੋ ਦੋਸਤੋ, ਇਹ ਸਾਡੇ ਅੱਜ ਦੇ ਦੋ ਤਿੰਨ ਵਿਸ਼ਿਆਂ ਤੇ ਅਸੀਂ ਅੱਜ ਅਪਡੇਟ ਕੀਤੀ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਅਸੀਂ ਕਿਹਾ, ਜੋ ਸਾਡੇ ਸਹਿਯੋਗੀ ਨੇ ਸਾਨੂੰ ਤਰਕ ਦਿੱਤੇ, ਉਹ ਸਹੀ ਸੀ ਜਾਂ ਨਹੀਂ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਹਾਡੇ ਕਮੈਂਟਾਂ ਤੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ, ਲੋਕਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਤੇ ਜਿਹੜੇ ਅਫਸਰ ਹੁੰਦੇ ਨੇ, ਜਿਹੜੇ ਮੰਤਰੀ ਹੁੰਦੇ ਨੇ, ਜਿਨ੍ਹਾਂ ਨੇ ਤੁਹਾਡੇ ਕੰਮ ਕਰਨੇ ਨੇ, ਉਹਨਾਂ ਤੱਕ ਤੁਹਾਡੀ ਆਵਾਜ਼ ਪਹੁੰਚਦੀ ਹੈ। ਸੋ ਦੋਸਤੋ, ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ।